ਐ ਤੂੰ ਪਾ ਲੇਗੀ ਦਾਲ?
ਹਾਂ, ਧਰ ਲਈ।
ਆ ਕੱਢੀ ਪਈ ਹੈ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵਾ ਨੌ ਹੋ ਗਏ ਨੇ ਤੇ ਹੁਣ ਰੋਟੀ ਉਹਨਾਂ ਨੇ ਤਾਂ ਖਾ ਲਈ, ਮੋਟਰ ਲਾਉਣ ਵਾਲੇ ਭਾਈਆਂ ਨੇ, ਤੇ ਅਸੀਂ ਰਹਿ, ਸਾਡਾ ਪਰਿਵਾਰ ਰਹਿ ਗਿਆ।
ਇਹ ਦੇਖੀ, ਆਪਾਂ ਹੀ ਰਹਿ ਗਏ ਸਭ ਨੇ ਖਾ ਲਈ।
ਸੁਖਮਨ ਹੋਰੀ ਨੇ ਖਾ ਲਈ, ਆਪਾਂ ਹੀ ਰਹਿ ਗਏ ਫਿਰ, ਤੇ ਅਸੀਂ ਰਹਿ ਗਏ। ਲੋੜ ਗਏ ਪੀੜੀਆਂ ਲਾ ਲੈਣੇ, ਉਹ ਇੱਥੇ ਇੱਥੇ ਚਿਣਦਾ ਨੇ ਪੀੜੀਆਂ ਅੰਦਰ ਧਰੇ ਮੈਂ ਤਾਂ। ਲੋ ਜੀ, ਆਪਣੇ ਕੰਮ ਧੰਦੇ ਨਿਬੇੜ ਲਏ ਨੇ ਸਾਰੇ। ਹੁਣ ਪਾਈਪ ਲਾ ਕੇ ਚਾਚੇ ਕੋਲ ਕੱਪੜੇ ਧੋ ਲਏ ਨੇ, ਨਹਾ ਲਏ ਨੇ, ਮੱਝਾਂ ਨਮਾ ਲਈਆਂ ਨੇ, ਬਾਥਰੂਮ ਧੋ ਲਏ। ਟੈਂਕੀ ਵਾਲਾ ਪਾਣੀ ਸੂ ਵਰਤ ਲੈਣੇ ਟੂਟੀਆਂ 'ਚ ਹਨਾ। ਚਲ ਅੱਜ ਅੱਜ ਦੇਖਿਆ ਹੀ ਹੈ, ਆਥਣ ਨੂੰ ਤਾਂ ਆਪਣੇ ਪਾਣੀ ਆ ਜੂ ਵਾਧੂ।
ਮੈਂ ਖਾ ਲਾਂ ਰੋਟੀ?
ਖਾ ਲੈ, ਭਾਂਡੇ ਮੈਂ ਮਾਂਜ ਦੂੰ, ਰੋਟੀ ਖਾ ਲੈ ਤੂੰ।
ਤੂੰ ਭਾਂਡੇ ਮਾਂਜ, ਮੈਂ ਉਹ ਦਰਵਾਜ਼ੇ ਤੇ ਨਾਲ ਝਾੜੂ ਲਗਾ ਲੂੰ।
ਹਾਂ, ਤੂੰ ਝਾੜੂ ਲਾ ਲਈ ਰੋਟੀ ਖਾ ਕੇ ਦਰਵਾਜ਼ੇ 'ਚ, ਮੈਂ ਭਾਂਡੇ ਮਾਂਜ ਨੂੰ ਰੋਟੀ ਖਾ ਕੇ ਸਾਰੇ ਇਕੱਠੇ।
ਭੁੱਖ ਲੱਗੀ ਸੀ।
ਖਾ ਲੈ, ਖਾ ਕੇ ਰੋਟੀ ਫੇਰ ਹੀ ਲੱਗਾਂਗੇ ਕੰਮ ਹੋਏ ਤਾਂ ਹੋਰ ਕੋਈ। ਭੱਜੋ ਭੱਜ ਭੱਜੋ ਭੱਜ। ਹਾਂ, ਸਾਂਭਲੀ ਰੀਬਨ ਧੋਤੇ ਗਏ ਸੁਖਮਨ ਤੁਹਾਡੇ।
ਆ ਰੱਖੀ ਤਾਂ ਖਾ ਕੇ ਫੇਰ ਰੱਖ ਲਾਂਗੇ ਥੋੜੀ ਜਿਹੀ।
ਬਚ ਗਈ।
ਆਪਾਂ ਕਾਲਾ ਵੀ ਰਹਿ ਲਾਂਗੇ।
ਖਾਧੀ ਨੀ ਕਾਲੇ ਨੇ ਮੈਂ।
ਨਾ, ਉਹਨੂੰ ਦਾਲ ਪਾਈ ਪਈ ਹੈ, ਆਖਦਾ ਤੇ ਉਹਨੂੰ।
ਉਹ ਚਾਰ ਤੇ ਮਿੱਟੀ ਲਾਉਂਦਾ ਅੱਜ, ਟਾਈਮ ਲਾ ਉਹ ਪਾਪੇ ਨੇ ਹੁਣ ਉਹਨੂੰ ਐ ਕਹਿਤਾ,
ਆਹ ਫੋਨ ਕਿਹਦਾ ਆ ਗਿਆ?
ਪਾਪੇ ਨੂੰ ਹੁਣ ਐ ਕਹਿਤਾ, ਕਹਿੰਦਾ ਬੇਰੀ ਵੀ ਸਮਾਰ ਦੇ ਥੱਲੋਂ। ਉਹ ਬੇਰੀ ਸਮਾਰਨ ਲੱਗ ਗਿਆ। ਕਿਹਦਾ?
ਦੇਖਾ ਚੱਕ ਤਾਂ ਦੇ।
ਬੀਬੀ ਵਾਲਾ ਫੋਨ ਕਿਹਦਾ ਹੈ?
ਹੈਲੋ।
ਹੈਲੋ।
ਹਾਂ। ਹਾਂ ਹਾਂ, ਬੋਲੀ ਜਾਂਦੇ ਆ।
ਮਾਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਠੀਕ ਹੈ, ਤੁਸੀਂ ਸੁਣਾਓ? ਸਿਮਰਜੀਤ ਕੌਰ ਚਹਿਲਾਂ ਵਾਲੀ ਤੋਂ।
ਵਧੀਆ ਵਧੀਆ, ਘਰੇ ਪਰਿਵਾਰ ਸਾਰਾ ਠੀਕ ਹੈ? ਹਾਂ।
ਠੀਕ ਠਾਕ। ਹੋਰ ਰੋਟੀ ਖਾਣ ਲੱਗ ਰਹੀ ਸੀ। ਨਾ ਕੋਈ ਨਾ, ਫੇਰ ਕੀ ਹੋ ਗਿਆ? ਹੋਰ ਦੱਸ, ਤੇਰੀ ਮੰਮੀ ਠੀਕ ਨੇ?
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਹੁਣ ਮੰਜੇ ਡਾਹ ਲਏ, ਚਾਹ ਕਰਨੀ ਹੈਗੀ। ਮਾੜਾ ਜਿਹਾ ਦਮ ਲੈ ਲਾਂ, ਪਤਾ ਨਹੀਂ ਕਿਉਂ ਕੀ ਗੱਲ ਹੋ ਗਈ, ਰੋਟੀ ਖਾ ਕੇ ਨਾ ਮੈਨੂੰ ਇੱਕਦਮ ਘਬਰਾਹਟ ਜਿਹੀ ਹੋ ਗਈ। ਹੁਣ ਮਾੜਾ ਜਿਹਾ ਗੇੜਾ ਫੇੜਾ ਜਿਹਾ ਦੇ ਕੇ ਆਈ ਆਂਗੀ। ਪਤਾ ਨਹੀਂ ਕਦੇ ਕਦੇ ਹੀ ਹੋ ਜਾਂਦਾ, ਰੋਟੀ ਖਾਣ ਸਾਰ ਘਬਰਾਹਟ ਜਿਹੀ ਹੋ ਜਾਂਦੀ ਹੈ। ਚਾਹ ਦਾ ਟਾਈਮ ਹੋਇਆ ਹੀ ਪਿਆ, ਹੁਣ ਤਾਂ ਪੌਣੇ ਦਸ ਹੋ ਗਏ, ਦਸ ਵਜੇ ਧਰੂੰਗੀ, ਦਸ ਮਿੰਟਾਂ 'ਚ ਬਣ ਜੂਗੀ ਚਾਹ। ਪੰਜ ਜਣੇ ਨੇਗੇ, ਪੰਜ ਜਣੇ ਚਾਹ ਨੂੰ ਤਾਂ ਕੀ ਲੱਗਦਾ ਪੰਜ ਗਲਾਸ ਹਨਾ। ਤੇ ਬਾਕੀ ਕੰਮ ਆਪਣੇ ਹੋ ਗਏ ਨੇਗੇ ਸਾਰੇ ਤਕਰੀਬਨ। ਅੱਜ ਪੈ ਜੂਗਾ ਸਮਾਨ, ਆਥਣ ਤੱਕ ਪਾਣੀ ਹੋ ਜੂਗਾ। ਚਾਅ ਜਿਹਾ ਹੁੰਦਾ ਜਦੋਂ ਨਵੀਂ ਚੀਜ਼ ਬਣ ਜੇ ਹਨਾ। ਬਹੁਤ ਦਿਨ ਹੋ ਗਏ ਸਾਨੂੰ ਪਾਣੀ ਕੰਨੋਂ ਬਦੀਨ ਹੁੰਦਿਆਂ ਨੂੰ, ਚਾਰ ਦਿਨ ਤਾਂ ਚਾਚੇ ਕੀ ਹੋ ਗਏ ਭਰਦੇ ਨੂੰ। ਪਹਿਲਾਂ ਚੁਲਕ ਚੁਲਕ ਜਿਹੀ ਦਿੰਦੀ ਸੀ ਥੋੜ੍ਹਾ ਥੋੜ੍ਹਾ ਪਾਣੀ, ਤੇ ਆਥਣੇ ਕਹਿੰਦੇ ਖੁੱਲ੍ਹਾ ਪਾਣੀ ਹੋ ਜੂ, ਕਿੰਨਾ ਮਰਜ਼ੀ ਡੋਲੀ ਜਾਇਓ। ਮੈਂ ਕਿਹਾ ਐਂ ਕਿਹੜਾ ਦਿਮਾਗ ਹੱਲਿਆ ਹਨਾ ਵੀ ਵੱਧ ਪਾਣੀ ਡੋਲਣ ਨੂੰ ਕਹਿੰਦੇ ਕਿੰਨਾ ਮਰਜ਼ੀ ਡੋਲੀ ਜਾਇਓ ਆਥਣੇ। ਮੈਂ ਕਿਹਾ ਐਂ ਕਿਹੜਾ ਦਿਮਾਗ ਹੱਲਿਆ, ਆਪਾਂ ਓਨਾ ਕੀ ਡੋਲਦੇ ਆ ਜਿੰਨੀ ਕੁ ਜ਼ਰੂਰਤ ਹੋਵੇ ਹਨਾ। ਤੇ ਹੈਂ
ਲੈ
ਕੀ ਹੋ ਗਿਆ, ਕੀ ਹੋ ਗਿਆ?
ਲਾ ਪੁੱਠਾ ਹੀ ਬੋਲਦਾ। ਮੈਂ ਕਿਹਾ ਬੈਠੇ ਕਹਿੰਦੀ ਮੈਂ ਲੱਗ ਜਾ।
ਨਹੀਂ ਕੰਮ
ਆ ਜਾ ਫਿਰ ਕਹਾਂ ਪੁੱਤ।
ਦੇਖਦੀ ਹਾਂ ਮੈਂ ਵੀ ਦਮ ਲੈ ਕੇ ਚਾਹ ਕਰਕੇ ਆਪਦਾ ਸੂਟ ਜਾਂ ਪੂਰ ਚੜਾਉਣੀ ਆ। ਅੱਜ ਤਾਂ ਲੋਟ ਆ ਪੁੱਠਾ, ਤਰਪਾਈ ਹੋ ਜੂ, ਤਰਪਾਈ ਰਹਿੰਦੀ ਆ, ਬਾਹਾਂ ਰਹਿੰਦੀਆਂ ਨੇ ਜੜਨ ਵਾਲੀਆਂ।
ਹੈ ਹੈ ਨਹੀਂ, ਕਿਹੜੇ ਵੇਲੇ ਦਾ ਹੁਣ ਦਮ ਆਇਆ
ਹੋਰ ਮੈਂ ਤਾਂ ਐਂ ਲੱਗਦਾ ਵੀ ਪਾਏ ਜਾਂ ਘਬਰਾਹਟ ਜੀ ਪਤਾ ਨਹੀਂ ਕਦੋਂ ਹੋਈ, ਮੈਂ ਲੈਣੀ ਆ ਦਵਾਈ ਗੁਰਪ੍ਰੀਤ ਤਾਂ ਕਦੇ ਕਦੇ ਹੀ ਹੋ ਜਾਂਦਾ, ਪਤਾ ਨਹੀਂ ਕੀ ਗੱਲ, ਇੱਕਦਮ ਸਨਾਟ ਜਿਹਾ ਚੜ ਗਿਆ।
ਹੈ।
ਲੋ ਜੀ, ਮਾਤਾ ਵੀ ਆ ਗਈ ਕੰਮ ਦੀ। ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦੇ ਦੋ ਵੱਜ ਗਏ ਨੇਗੇ ਤੇ ਅੱਜ ਆਪਣਾ ਤਕਰੀਬਨ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਨਿਬੜ ਜੂਗਾ। ਤੇ ਜਿਹੜਾ ਹੁਣ ਸਮਾਨ ਤਾਂ ਪੈ ਗਿਆ, ਕੱਢਣ ਵਾਲਾ ਰਹਿ ਗਿਆ ਤੇ ਮੋਟਰ ਲੱਗ ਗਈ ਆਪਣੇ। ਜਿਹੜਾ ਆਪਣਾ ਪਲਾਸਟਿਕ ਦੇ ਪਾਈਪ ਸੀ ਉਹ ਪੈ ਗਏ, ਜਿਹੜੇ ਲੋਹੇ ਦੇ ਪਾਈਪ ਭਾਈ ਨੇ ਪਾਏ ਸੀਗੇ ਹਨਾ ਬੋਰ ਲਾਉਣ ਵੇਲੇ, ਉਹ ਕੱਢਣ ਵਾਲੇ ਰਹਿ ਗਏ ਨੇ। ਚਾਹ ਰੋਟੀ ਬਣੀ ਪਈ ਹੈ, ਹਜੇ ਚਾਹ ਰੋਟੀ ਖਾਧੀ ਨਹੀਂ, ਪਤਾ ਨਹੀਂ ਤਾਂ ਉਹ ਸਮਾਨ ਕੱਢ ਕੇ ਪਾਉਣਗੇ। ਗਿਆਰਾਂ ਵਜੇ ਲੱਗੇ ਸੀ, ਦੋ ਵਜੇ ਨੂੰ ਪੈ ਗਿਆ ਸਮਾਨ। ਹਜੇ ਚਾਹ ਰੋਟੀ ਖਾਣ ਕੋਈ ਆਏ ਨਹੀਂ, ਅਸੀਂ ਤਾਂ ਆਪਦਾ ਪੇਟ ਪੂਜਾ ਕਰ ਲਈ ਹੈਗੀ। ਤੇ ਇਹ ਰਹਿ ਗਏ ਨੇ ਚਾਰ ਜਣੇ ਮਸ਼ੀਨ ਵਾਲੇ ਤੇ ਤਿੰਨ ਜਣੇ ਉਹ ਨੇਗੇ ਤੇ ਇੱਕ ਸਰਦਾਰ ਜੀ ਨੇਗੇ, ਇਹ ਰਹਿੰਦੇ ਨੇਗੇ ਰੋਟੀ ਖਾਣ ਕੰਨੀਓ, ਚਾਹ ਪੀਣ ਕੰਨੀਓ। ਅਸੀਂ ਪੀ ਲਈ ਆਪਦੀ ਚਾਹ ਤੇ ਸਬਜ਼ੀ ਆਪਣੇ ਭਿੰਡੀਆਂ ਕੱਟੀਆਂ ਪਈਆਂ ਨੇਗੀਆਂ, ਦੋ ਚਾਰ ਪਿਆਜ਼ ਪਾ ਲਾਂਗੇ, ਉਹ ਬਣਾ ਲਾਂਗੇ। ਸਵੇਰ ਵੇਲੇ ਸਵੇਰੇ ਦੇਖਾਂਗੇ ਹਨਾ, ਚਾਹੇ ਰਾਇਤਾ ਰੂਤਾ ਪਾ ਲਈਏ ਕੋਈ, ਚਾਹੇ ਹਨਾ ਕੋਈ ਹੋਰ ਸਬਜ਼ੀ ਕਰ ਲਈਏ। ਤੇ ਕੱਦੂਆਂ ਦੀਆਂ ਬੇਲਾਂ ਵੀ ਗਈਆਂ ਹੀ ਖੜੀਆਂ ਨੇ ਹੁਣ, ਕਿਉਂਕਿ ਕੁਛ ਤਾਂ ਹਨਾ ਕੱਦੂ ਵੀ ਅਸੀਂ ਵਿਸਾਖ ਦੇ ਮਹੀਨੇ ਦੇ ਖਾਂਦੇ ਆਂਗੇ, ਹੁਣ ਬੇਲਾਂ ਤਾਂ ਪੁਰਾਣੀਆਂ ਹੋਣ ਆਈਆਂ, ਕੁਛ ਪਾਣੀ ਕੰਨੀਓ ਸੁੱਕ ਗਈਆਂ ਨੇਗੀਆਂ, ਪਾਣੀ ਨਹੀਂ ਪਿਆ ਇਹਨਾਂ 'ਚ। ਤੇ ਦੇਖਦੇ ਹੁਣ ਮੋਟਰ ਚੱਲ ਪੂ, ਦੋ ਚਾਰ ਦਿਨ ਪਾਣੀ ਪੂਰੇ ਜ਼ੋਰ ਦਾ ਪਾ ਕੇ ਦੇਖਾਂਗੇ, ਜੇ ਫੁੱਟਿਆ ਹੀ ਨਹੀਂ ਚਲ ਵੱਢ ਦਾਂਗੇ। ਚਲ ਇੱਕ ਅੱਧੀ ਵੇਲ ਆਪਦੇ ਯੋਗਰੀ ਹੈਗੀ ਆ ਹਨਾ, ਡੰਗਾ ਲੱਗੀ ਜਾਊਗਾ। ਤੇ ਐਤਕੀ ਪਤਾ ਨਹੀਂ ਕਿੰਨਾ ਬੀ ਵੈਸੇ ਵਧੀਆ ਸੀ ਕੱਦੂ ਦਾ ਹਨਾ, ਜੀ ਨਹੀਂ ਲਿਆ ਸਬਜ਼ੀ ਚੋਂ, ਹਰ ਰੋਜ਼ ਹੀ ਬਸ ਕੱਦੂ ਵਾਂਗ ਬਣਦੇ ਸੀਗੇ। ਤੇ ਹੋਰ ਸਬਜ਼ੀਆਂ ਜਿਹੜੀਆਂ ਆਪਾਂ ਮੁੱਲ ਲੈਂਦੇ ਉਹ ਤਾਂ ਰੇਹ ਸਪਰੇਅ ਵਾਲੀਆਂ ਹੁੰਦੀਆਂ ਨੇ, ਆਪਾਂ ਨੂੰ ਪਤਾ ਵੀ ਘਰ ਦੀ ਸਬਜ਼ੀ 'ਚ ਆਪਾਂ ਰੇਹ ਸਪਰੇਅ ਨਹੀਂ ਕਰਦੇ, ਤਾਂ ਕਰਕੇ ਬਹੁਤ ਵਧੀਆ ਬਣਦੀ ਹੈ ਸਬਜ਼ੀ। ਤੇ ਬਾਕੀ ਹੁਣ ਇਹਨਾਂ ਨੂੰ ਉਡੀਕੀ ਜਾਂਦੇ ਹਾਂ ਵੀ ਜੇ ਚਾਹ ਪੀਣ, ਜਿੰਨਾ ਚਿਰ ਬੰਦੇ ਹਨਾ, ਕੋਈ ਵੀ ਹਰ ਇੱਕ ਭੈਣ ਦਾ ਇਹੀ ਕੰਮ ਹੁੰਦਾ, ਜਿੰਨਾ ਚਿਰ ਰੋਟੀ ਦਾ, ਚਾਹ ਪਾਣੀ ਦਾ, ਖਾਣ ਪੀਣ ਦਾ ਕੰਮ ਨਾ ਨਿਬੜੇ, ਭੈਣਾਂ ਦੇ ਕੰਮ ਸੈੱਟ ਨਹੀਂ ਆਉਂਦੇ ਹੈਗੇ। ਤੇ ਦਸ ਦਿਨ ਲੱਗ ਗਏ ਨੇ, ਦਸ ਦਿਨ ਹੋ ਗਏ, ਵਿਆਹ ਵਾਲਾ ਕੰਮ ਬਣਿਆ ਪਿਆ ਸੀ। ਇੱਕ ਜਣੀ ਤਾਂ ਜੇ ਮੈਂ ਰਸੋਈ 'ਚੋਂ ਆ ਜਾਂਦੀ, ਬੀਬੀ ਰਸੋਈ 'ਚ ਹੁੰਦੀ, ਜੇ ਬੀਬੀ ਰਸੋਈ 'ਚੋਂ ਆ ਜਾਂਦੀ ਤਾਂ ਮੈਂ ਰਸੋਈ 'ਚ ਹੁੰਦੀ ਹਨਾ। ਤੇ ਜਮਾਂ ਰਸੋਈ 'ਚ ਖੜਨਾ ਪੈਂਦਾ ਇੱਕ ਜਣੇ ਨੂੰ, ਕਿਉਂਕਿ ਸੁੱਖ ਨਾਲ ਫਿਰ ਖਾਸਾ ਕੰਮ ਹੋ ਜਾਂਦਾ ਹਨਾ। ਇੱਕ ਤਾਂ ਕੜਾਹੀ ਦਾ ਵੱਜ ਜਾਣਾ, ਇੱਕ ਗਰਮੀ ਆ ਹਨਾ, ਫਿਰ ਨਿੰਬੂ ਪਾਣੀ ਵੀ ਮੰਗਦੇ ਨੇ। ਹੁਣ ਤੋਂ ਬਾਅਦ ਦੋ ਵਜੇ ਚਾਹ ਤੋਂ ਬਾਅਦ ਚਾਰ ਵਜੇ ਨਿੰਬੂ ਪਾਣੀ ਪੀਣਗੇ, ਗਰਮੀ ਆ ਫਿਰ। ਹੁਣ ਚਾਹ ਅੱਗੇ ਚਾਰ ਵਜੇ ਚਾਹ ਵੀ ਕਰਾ ਲਾਂਦੇ ਹੁੰਦੇ ਨੇ, ਹੁਣ ਨਿੰਬੂ ਪਾਣੀ ਕਈ ਦਿਨ ਹੋ ਗਏ ਨਿੰਬੂ ਪਾਣੀ ਕਰਾ ਲਾਂਦੇ ਨੇ ਗਰਮੀ ਬਾਹਲੀ ਪੈਣ ਕਰਕੇ। ਤੇ ਪਤਾ ਨਹੀਂ ਐਂ ਲੱਗਦਾ ਭਾਦੋਂ ਦਾ ਮਹੀਨਾ ਤਾਂ ਬਾਹਲਾ ਔਖਾ ਲੰਘੂਗਾ, ਇੰਨੀ ਗਰਮੀ ਪੈ ਰਹੀ ਹੈਗੀ, ਪਤਾ ਨਹੀਂ ਕੀ ਝੱਲੀ ਨਹੀਂ ਜਾਂਦੀ, ਗਰਮੀ ਹੈ ਹੀ ਬਾਹਲੀ ਹੈਗੀ, ਪਤਾ ਨਹੀਂ ਕਿਵੇਂ ਜਾਏ ਜੇ ਲੱਗਦਾ ਭਾਦੋਂ ਦਾ ਮਹੀਨਾ ਬਹੁਤ ਔਖਾ ਲੰਘੂਗਾ ਕੇਰਾਂ ਤਾਂ। ਹਜੇ ਤਾਂ ਅੱਜ ਚਾਰ ਭਾਦੋਂ ਹੀ ਹੋਈ ਹੈਗੀ, ਦੇਖੋ ਹਨਾ। ਠੰਡ ਹੋ ਜੇ ਇੰਨੀ ਗਰਮੀ। ਸਾਡੇ ਪਾਪਾ ਜੀ ਸੈਰ ਕੱਲ੍ਹ ਨੂੰ ਆਪਰੇਸ਼ਨ ਹੋਊ, ਕੱਲ੍ਹ ਨੂੰ ਹੋਊ ਫਿਰ ਤਾਂ, ਅੱਜ ਗਏ ਨੇ ਹਨਾ।
ਦੇਖੋ ਗਏ ਹੁਣ ਅੱਜ ਪਤਾ ਲੱਗ ਜੂ।
ਅੱਜ ਦਿਖਾਉਣ ਗਏ ਨੇ, ਡਾਕਟਰ ਨੇ ਸੱਦੇ ਨੇ, ਦੇਖੋ ਵੀ ਕਿਵੇਂ ਕਹਿਣਗੇ ਡਾਕਟਰ। ਜੇ ਤਾਂ ਕੱਲ੍ਹ ਨੂੰ ਕਰਨਾ ਹੋਇਆ ਆਪਰੇਸ਼ਨ, ਕੱਲ੍ਹ ਨੂੰ ਫਿਰ ਜਾਣਗੇ, ਅੱਜ ਵਾਪਸ ਆ ਜਾਣਗੇ। ਅੱਜ ਤਾਂ ਕਾਹਨੂੰ ਹੁੰਦਾ ਆਪਰੇਸ਼ਨ। ਤੇ ਇੰਨੀ ਗਰਮੀ ਚ ਔਖਾ ਗਾ, ਪੈਣਾ ਵੀ ਔਖਾ ਹੈ ਨਾ, ਚਾਹੇ ਏਸੀ ਲੱਗਿਆ ਹੀ ਹੋਇਆ ਕਮਰੇ 'ਚ, ਬੰਦੇ ਨੇ ਮੂੰਹ ਮੱਥੇ ਲੱਗਣਾ ਹਨਾ। ਪਾਪਾ ਜੀ ਤਾਂ ਖੜਨ ਵਾਲੇ ਹੈ ਨਹੀਂ ਸੀ, ਕਦੇ ਇੱਧਰ ਆ ਗਏ, ਕਦੇ ਦੁਕਾਨ ਤੇ ਬੈਠ ਗਏ, ਕਦੇ ਉੱਧਰਲੇ ਖੇਤ ਵਗ ਗਏ, ਕਦੇ ਉੱਧਰਲੇ ਖੇਤ ਵਗ ਗਏ, ਕਿਉਂਕਿ ਸਿਆਣੇ ਬੰਦੇ ਦੀ ਖੇਤ ਵਾਲੀ ਵੀ ਰਾਏ ਚੰਗੀ ਹੁੰਦੀ ਹੈ ਹਨਾ, ਘਰ ਵਾਲੀ ਵੀ ਰਾਏ ਵੀ ਚੰਗੀ ਹੁੰਦੀ ਹੈ। ਤੇ ਫਿਰ ਵੀ ਬਾਨਵਾਂ ਬਾਨਵੇਂ ਜਿਹੇ ਜਾਣਗੇ ਪਾਪਾ ਜੀ, ਫਿਰ ਪੰਦਰਾਂ ਕੁ ਦਿਨ ਤਾਂ ਬੈਠਣਗੇ, ਪੰਦਰਾਂ ਕੁ ਪੰਦਰਾਂ ਕੁ ਦਿਨਾਂ ਬਾਅਦ ਤਾਂ ਫਿਰ ਇੱਧਰ ਗੇੜਾ ਮਾਰ ਲੈਣਗੇ, ਮਾਰ ਲਿਆ ਕਰਨਗੇ, ਕਿਉਂਕਿ ਫਿਰ ਜ਼ਖਮ ਬਾਹਲਾ ਲਾ ਹੋਊਗਾ ਨਾ, ਜੇ ਥੋੜ੍ਹਾ ਜਿਹਾ ਜ਼ਖਮ ਆਠਰ ਜਾਣਾ ਫਿਰ ਤਾਂ ਗੇੜਾ ਮਾਰ ਹੀ ਲਿਆ ਕਰਨਗੇ ਇੱਧਰ। ਤੇ ਦੋ ਗੇ ਦੋ ਚੱਕਰ ਤਾਂ ਲਗਾਉਣੇ ਹੀ ਲਗਾਉਣੇ ਹੁੰਦੇ ਨੇ, ਇੱਕ ਸਵੇਰੇ ਇੱਕ ਸ਼ਾਮ ਨੂੰ। ਤੇ ਹੁਣ ਮੋਟਰ ਕਰਕੇ ਸਾਰਾ ਦਿਨ ਕਿਤੇ ਉਧਰ ਹੀ ਮੁੜ ਜਾਂਦੇ ਨੇ, ਕਿਉਂਕਿ ਇੱਧਰ ਆਉਂਦੇ ਨਹੀਂ ਫਿਰ ਕਿ ਬੰਦੇ ਕੋਲ ਹੀ ਮੁੜ ਜਾਂਦੇ ਨੇ, ਚਾਹ ਚੂਹ ਫੜਾ ਜਾਂਦੇ ਨੇ ਜੇ ਚਾਹ ਚੂਹ ਦਾ ਟਾਈਮ ਹੋਵੇ ਹਨਾ।
ਚਲੋ ਜੀ, ਆਪਾਂ ਪਿਆਉਣੇ ਚਾਹ ਉਹਨਾਂ ਨੂੰ, ਦੁਬਾਰੇ ਪਤਾ ਕਰਦੇ ਆ, ਫਿਰ ਮਿਲਦੇ ਆ, ਦੇਖਦੇ ਆਂ ਵੀ ਕਹੇ ਜੀ ਆਪਣਾ ਪਾਣੀ ਨਿਕਲੂ ਕਿਵੇਂ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੀ ਨਿਕਲੇ, ਇੰਨੀ ਮਿਹਨਤ ਕਰਕੇ ਲਾਈ ਹੈ ਮੋਟਰ। ਠੀਕ ਹੈ, ਚਲੋ ਜੀ, ਫਿਰ ਮਿਲਦੇ ਹਾਂ। ਤਾਂ ਮੈਂ ਤਾਂ ਹੁਣ ਸਮਾਨ ਸਾਂਭ ਕੇ ਹਟੀ ਵਿੱਚ ਇਹਨਾਂ ਨੇ ਚਾਹ ਫੜਾਈ, ਪਹਿਲਾਂ ਤਾਂ ਇਹ ਦਿੱਤੀ ਗਈ। ਮੈਂ ਕਿਹਾ ਮਣਾ ਇਹਨਾਂ ਨੂੰ ਦਿੱਤੀ ਨੇ ਤਾਂ ਆਪਣੀ ਮਰਜ਼ੀ ਨਾਲ ਪੀਂਦਾ ਕੰਮ ਤਾਂ ਕਰੇ ਤਾਂ ਆਪਣੀ ਮਰਜ਼ੀ ਨਾਲ ਖਾਣਗੇ ਪੀਣਗੇ। ਹੁਣ ਚਾਹ ਪੀਤੀ ਹੈਗੀ ਪੌਣੇ ਤਿੰਨ ਵਜੇ। ਹਾਂ, ਤੇ ਚੌਲ ਚੂਲ ਮਾਰਨ ਲੱਗ ਗਈ। ਅੱਜ ਤਾਂ ਬੈਠੇ ਨੇ ਆਰਾਮ ਨਾਲ, ਫਿਰ ਬੰਨ ਦਾਂਗੇ ਇਹਨਾਂ ਨੂੰ। ਅੱਜ ਕੱਲ੍ਹ ਨੂੰ ਜਾਣੇ ਨੀ ਗਰਮੀ, ਕੱਲ੍ਹ ਤਾਂ ਇਹ ਹਵਾ ਚੱਲ ਪਈ ਸੀ ਹਨਾ,
ਹੂੰ।
ਬਾਹਲੀ ਗਰਮੀ ਕਰਦੀ ਰੱਬ ਨੇ। ਲੈ ਵੱਡਾ ਜੇ ਉਹ ਹਾਥੀ ਐਡਾ ਵੱਡਾ ਲੰਘ ਗਿਆ, ਪੂੰਛ ਜੀ ਤਾਂ ਮਸੀਂ ਲੰਘੂਗੀ ਇਹ ਗਰਮੀ ਦੀ। ਭਾਦੋਂ ਦਾ ਮਹੀਨਾ, ਅੱਸੂ ਦੀ ਤਾਂ ਠੰਡ ਹੋ ਜਾਂਦੀ ਹੈ।
ਆਣੂ ਹੁੰਦੇ ਹਾਂ ਹਾਂ ਮੋਟੀ ਹੁੰਦੀ ਹੁੰਦੀ।
ਹੈਂ, ਫਿਕਰ ਲੱਗਿਆ ਪਿਆ ਉਧਰ ਜਾਣਾ ਮੱਝਾਂ ਕੰਨੀ, ਬੈਠੀ ਨੇ ਉਧਰ ਆਰਾਮ ਨਾਲ। ਹੈ ਤਾਂ ਪਾਣੀ ਅੱਧੇ ਘੰਟੇ ਨੂੰ ਕਰੂੰ ਹਨਾ, ਹਜੇ ਤਾਂ ਚਾਹ ਹੀ ਹੁਣ ਪੀਤੀ ਆ ਉਹਨਾਂ ਨੇ।
ਹਜੇ ਕੀ ਕਰਨੀ ਆ, ਪੰਜ ਵਜੇ ਕਰ ਦਿਓ ਤਾਂ ਪਾਣੀ ਤਾਂ ਮੈਨੂੰ ਤਾਂ ਚਾਹੀ ਪੀਤੀ ਹੈ। ਤੇ ਮਾੜੇ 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 ਭੁੱਖ ਤਾਂ ਲੱਗੀ ਵਿਚਾਰੇ ਨੂੰ।
ਫਿਰ ਬਾਹਲਾ ਲੇਟ ਤਾਂ ਨਹੀਂ ਹੁੰਦਾ, ਫਿਰ ਮੱਝਾਂ ਨਾਲ ਬਾਹਲਾ ਔਖਾ।
ਬਾਕੀ ਪੁੱਛ ਲਾਂਗੇ।
ਹਾਂ, ਇਹ ਕਹਿੰਦੀ ਤੇ ਤਾਂ ਫਿਰ ਪਾਣੀ ਲੱਗਤਾ ਤੇਲ ਆਈ ਤੋਂ ਹੀ ਪੀਣਗੇ।
ਪੰਜ ਤਾਂ ਕਹਿੰਦੇ।
ਹੁਣ ਤਾਂ ਘੰਟਾ ਤੇਲ ਹੀ ਲੱਗਦੀ, ਚਾਹ ਪੀਤੀ ਹੋਈ ਹੈਗੀ। ਲੋ ਜੀ, ਸਾਰਾ ਦਿਨ ਚੁੱਲ੍ਹੇ ਨਹੀਂ ਲੋਟ ਆਉਂਦਾ ਸਾਡਾ ਤਾਂ। ਪਹਿਲਾਂ ਦੁਪਹਿਰ ਦੀ ਦਾਲ ਰੋਟੀ, ਫਿਰ ਹੁਣ ਚੌਲ ਕੜਾਹੀ ਬਣਾਤੀ, ਹੁਣ ਸਬਜ਼ੀ ਬਣਾਉਣੀ। ਸਬਜ਼ੀ ਇੱਕ ਡੰਗ ਦੀ ਹੋਈ ਹੈ, ਤੜਕੇ ਦੇਖੀ ਜਾਊ ਦਿਨ ਚੜੂ। ਸਵੇਰ ਤੋਂ ਅਸੀਂ ਆਪ ਆਪ ਹੀ ਹੋਵਾਂਗੇ। ਆਪਦੇ ਤਾਂ ਕੀ ਆ, ਆਪਦੇ ਦਹੀਂ ਚ ਪਿਆਜ਼ ਚੀਰ ਕੇ ਪੱਟ ਕੱਟ ਲਾ ਜਾਂ ਚਟਣੀ ਚੁਟਣੀ ਬਣਾ ਲਾ ਦਹੀਂ ਨਾਲ ਸਵੇਰੇ, ਕਦੇ ਕਦੇ ਤਾਂ ਵਧੀਆ ਲੱਗਦੀ, ਜਾਂ ਕੜੀ ਕੁੜੀ ਹਨਾ ਵਧੀਆ ਲੱਗਦੀ। ਫਿਰ ਬਗਾਨੇ ਬੰਦੇ ਤੋਂ ਇਹ ਹੋ ਜਾਂਦਾ, ਕੋਈ ਕੜੀ ਖਾਂਦਾ ਵੀ ਹੈ, ਕੋਈ ਨਹੀਂ ਵੀ ਖਾਂਦਾ, ਐਂ ਔਖਾ ਹੋ ਜਾਂਦਾ। ਘਰ ਦਾ ਪਰਿਵਾਰ ਹੁਣ ਪਤਾ ਵੀ ਆਪਣਾ ਸਾਰੀ ਚੀਜ਼ ਆਹ ਚੀਜ਼ ਖਾਂਦਾ, ਆਹ ਚੀਜ਼ ਖਾਂਦਾ। ਜੇ ਕੋਈ ਕੰਮ ਵਾਲਾ ਤਾਂ ਚੀਜ਼ ਖਾਵੇ ਨਾ, ਫਿਰ ਆਪਦਾ ਵੀ ਮਨ ਜਾਏ ਹੋ ਜਾਂਦਾ ਵੀ ਇਹਨੇ ਅੱਜ ਆਹ ਚੀਜ਼ ਖਾਧੀ ਨਹੀਂ ਹਨਾ, ਵਿਚਾਰਾ ਸਾਰਾ ਦਿਨ ਕੰਮ ਕਿਵੇਂ ਕਰੂ ਭੁੱਖਾ। ਸਲੋ ਸਲੋ ਉਹ 'ਤੇ ਬਣਾਵਾਂਗੇ ਸੇਕ ਤੇ। ਐਵੇਂ ਆਪਾਂ ਮੱਝਾਂ ਬੰਨੇ ਹੋਣੇ ਆਪਣੀਆਂ।
ਕੂਲਰ ਨਾਲ ਲਾਵਾਂ ਪਹਿਲਾਂ। ਦੇ ਨੀ ਵੀ ਨਿੱਕਾ ਜਿਹਾ ਹੀ ਡੱਕੇ ਖੜਦੇ ਨੇ। ਪੰਦਰਾਂ ਦਿਨ ਰਹਿ ਗਿਆ ਮੱਝ ਦੇ, ਪੰਦਰਾਂ ਦਿਨ ਵਧੀਆ ਸੇਵਾ ਕਰਾਂਗੇ। ਆਏ, ਅੱਜ ਦਾਣਾ ਵੀ ਨਹੀਂ ਪਾਇਆ ਸੱਚ, ਦਾਣਾ ਪਾਉਣੀ ਭੁੱਲ ਗਈ ਅੱਜ ਮੈਂ। ਪੀਣੀ ਨਹੀਂ ਪਾਈ ਇਹਨਾਂ ਨੂੰ ਕਿਸੇ ਨੂੰ। ਪਾਉਣੀ ਆ, ਪਾਉਣੀ ਬੂਥ ਨਾਲ ਨਾ ਥੱਲੇ ਮਾਰ। ਪਤਾ ਨਹੀਂ ਕਦੋਂ ਦੀ ਵਿੱਚ ਤੇ ਖਾਣੋਂ ਹਟ ਗਈ, ਇੰਨੀ ਵਧੀਆ ਫੀਡ ਹੈ ਇਹਨੂੰ। ਅੱਜ ਅੱਜ ਚਾਰ ਨੂੰ ਵਾਢਾ ਲਾ ਲਿਆ ਆਪਾਂ ਨੇ, ਉਹ ਮੁੰਡਿਆਂ ਨੇ ਪਾਏ ਨੇ ਸੱਚ। ਬਸ ਅਸੀਂ ਭੁੱਲ ਗਈ ਉਹ। ਭਾਈ ਨੇ ਪਾਏ ਨੇ ਹਜੇ ਤੁਹਾਨੂੰ ਤਾਂ। ਹਜੋ।
ਤੈਨੂੰ ਪੈਸੇ ਪੰਪ ਲਾਣਾ
ਚੱਲ ਲੈ ਬੇਟਾ, ਤੁਰਿਆ ਜਾਂਦੇ ਆ ਕਿੱਲਾਂ 'ਚ ਕੱਪੜੇ ਪਾ ਜਾਣੇ ਨੇ, ਪੈਰ ਦੇ ਵਿੱਚ ਕਿੱਲਾਂ ਨਹੀਂ ਪਾ। ਹਟ।
ਲੋ ਜੀ, ਆਹ ਟਾਈਮ ਹੈਗਾ ਸਾਢੇ ਪੰਜ ਹੋ ਗਏ ਨੇ, ਧਾਰਾਂ ਚੋਣ ਜਾਂਦੇ ਆਂਗੇ। ਆਪਣਾ ਕੰਮ ਵਧੀਆ ਚੱਲੀ ਜਾਂਦਾ। ਨੇਰੇ ਸਵੇਰੇ ਨੂੰ ਆਪਣੀ ਮੋਟਰ ਪੈ ਜੂ, ਸਮਾਨ ਕੱਢੀ ਜਾਂਦੇ ਨੇ। ਚਾਰ ਪੰਜ ਇੱਕ ਪਾਈਪ ਰਹਿ ਗਏ ਨੇ, ਫੇਰ ਪਾਉਣਗੇ ਮੋਟਰ, ਸਟਾਰਟਰ ਸਾਰਾ ਕੁਝ ਫੇਰ ਲਾਉਣਗੇ ਹਨਾ। ਤੇ ਆਪਣੀ ਵੀ ਬਲੌਗ the and ਰਹਿੰਦਾ ਸੀ ਕਰਨ ਵਾਲਾ, ਤੇ ਦੁਬਾਰਾ ਤੁਹਾਨੂੰ ਪਤਾ ਹੀ ਹੈ ਬਣਦਾ ਹੀ ਨਹੀਂ। ਆਪਣੇ ਕੰਮ ਚੱਲਦੇ ਨੂੰ ਦਸ ਗਿਆਰਾਂ ਦਿਨ ਹੋ ਗਏ। ਵਾਹਿਗੁਰੂ ਨੇ ਹਨਾ ਵਧੀਆ ਕੰਮ ਚਲਾਇਆ ਤੇ ਸਲੋ ਸਲੋ ਵਧੀਆ ਹੋਇਆ। ਕਹਿੰਦੇ ਹੁੰਦੇ ਨੇ ਹੌਲੀ ਹੌਲੀ ਕੰਮ ਸਤੇ ਸੁਭਾਅ ਕਰੀ ਜਾਵੇ, ਵਧੀਆ ਹੁੰਦਾ। ਜੇ ਆਪਾਂ ਕਾਹਲੀ ਨਾਲ ਕਰੀਏ ਫਿਰ ਕਾਹਲੇ ਮੂਹਰੇ ਤਾਂ ਕਹਿੰਦੇ ਹੁੰਦੇ ਨੇ ਟੋਏ ਆਉਂਦੇ ਨੇ ਹਨਾ। ਜਿਵੇਂ ਵਾਹਿਗੁਰੂ ਜੀ ਨੇ ਸਾਡਾ ਕੰਮ ਸਹੀ ਨੇਤਰੇ ਚੜਾਇਆ, ਸਭ ਦਾ ਹੀ ਨੇਤਰੇ ਚੜੇ। ਤੇ ਬਹੁਤ ਔਖੇ ਨੇ ਜੀ, ਚਾਹੇ ਖੇਤ ਕੈਵਟੀਆਂ ਲਾਉਣੀਆਂ ਨੇ, ਚਾਹੇ ਘਰੇ ਮੋਟਰਾਂ ਲਾਉਣੀਆਂ ਨੇ, ਕੋਈ ਵੀ ਕੰਮ ਕਰਨਾ ਹੈ ਨਾ, ਬਹੁਤ ਹੀ ਮਿਹਨਤ ਆਉਂਦੀ ਹੈ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਹਰ ਰੋਜ਼ ਦੇਖ ਲਿਆ ਕਰੋ ਹਨਾ ਭੈਣ ਬਣੇ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ, ਬੱਚਿਆਂ ਦਾ, ਸਾਰੀਆਂ ਭੈਣਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੀਮਤੀ ਸਮੇਂ ਚੋਂ ਜਿਹੜਾ ਸਮਾਂ ਕੱਢ ਕੱਢ ਕੇ ਹਨਾ ਤੇ ਮੇਰੀ ਵੀਡੀਓ 'ਚ ਦੇਖੀ, ਤੁਹਾਡਾ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।